ਸਜਣ ਸੱਚਾ ਪਾਤਸ਼ਾਹ ਸੇਸ਼ਾ ਦੇਸ਼ਾ ਜਿਸ ਪਾਸ ਬੈਠਿਆ ਸੋਹੀਏ ਸਗਣਾ ਦਾ ਵੀ ਸੋਹੋ ਸਤਿਗੁਰ ਸ਼੍ਰੀ ਵਾਹਿਗੁਰੂ ਸਰ ਜੀ ਸ਼ਲੋਕ ਮਹਲਾ 3 ਜੀ ਮਨ ਹਰ ਜੀ ਧਿਆਏ ਤੂੰ ਇੱਕ ਤੁਮਾਣ ਇੱਕ ਚਿਤ ਭਾਏ ਭਾਂਕੀਆਂ ਸਦਾ ਸਦਾ ਵੜੀਆਂ ਆਂਆਂ ਦਿਨੋਂ ਪਛੋਤਾਏ ਏ ਮਨ ਹਰ ਜੀ ਧਿਆਏ ਤੂੰ ਇੱਕ ਤੁਮਾਣ ਇੱਕ ਚਿਤ ਭਾਏ ਸਰਬ ਬਿਹਾਰਣੇ ਜਿਤ ਸੇ ਸੁਖ ਪਾਈ ਨਾਨਕ ਗੁਰਮੁਖ ਮਿਲ ਰਹਾ ਹੋਮ ਅੰਸ਼ਤ ਜਲਾਈ ਮਹਲਾਤੀ ਜਾ ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ ਵਾਪਹਿ ਆਪੇ ਸਾਰ ਕਰੀ ਨਾਨਕ ਨਾਮ ਧਿਆਇਣ ਤਿਨ ਨਿਜ ਘਰ ਵਾਸ ਹੈ ਜੁਗ ਜੁਗ ਸੋ ਪਾ ਹੋਇ ਪੜੀ ਤੂੰ ਕਰਨ ਕਰਣ ਸਮਰਥ ਹੈ ਕਰਤੇ ਤਉ ਦੇ ਆਪੇ ਸਿਸ਼ਟ ਸਿਰ ਜੀਆ ਆਪੇ ਫੁਨਗੁਈ ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵੜੈ ਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਵੜਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੂਈ ਗੁਰਮੁਖ ਨਾਨਕ ਆਰਾਧਿਆ ਸਭ ਅਖ ਧੰਨ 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 ਗੁਰ ਸੋਈ ਸਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ